ਚਿੰਤਪੁਰਨੀ ਵਿਸਾਖੀ ਦੇ ਜੋੜ ਮੇਲੇ ਤੇ ਮਾਤਾ ਦੇ ਦਰਬਾਰ ਲੱਗੀਆਂ ਰੌਣਕਾਂ, ਸੰਗਤਾਂ ਦਰਸ਼ਨ ਕਰਦੀਆਂ ਹੋਈਆਂ। ਤੁਸੀਂ ਦੇਖ ਰਹੇ ਹੋ DS news Punjab ਦੀ ਖਾਸ ਰਿਪੋਰਟ, ਪੱਤਰਕਾਰ ਰਮੇਸ਼ ਲਾਲ।
ਜੈ ਮਾਤਾ ਦੀ ਜੀ। ਸਮੁੱਚਾ ਪਰਿਵਾਰ ਸਮੇਤ ਸਾਰਿਆਂ ਨੇ ਜੀ ਇੱਥੇ ਲੰਗਰ ਦੀ ਸੇਵਾ ਕਰ ਰਹੇ ਆ ਤੇ ਮਹਾਮਾਈ ਇਹਨਾਂ ਤੇ ਮਿਹਰ ਕਰਨ ਤੇ ਵੱਧ ਚੜ੍ਹ ਕੇ ਹਿੱਸਾ ਪਾਉਣ, ਇਹ ਇੱਦਾਂ ਦੇ ਉਪਰਾਲੇ ਇਹ ਹਰੇਕ ਵਾਰੀ ਕਰਨ ਜੀ। ਤੇ ਬਾਕੀ ਅਸੀਂ ਇਸ ਚੈਨਲ ਤੇ ਬਹੁਤ ਧੰਨਵਾਦ ਹੈ ਜੀ, ਮਿਹਰ ਕਰਿਆ। ਜੈ ਮਾਤਾ ਦੀ। ਹੈਲੋ, ਹੈਲੋ, ਜੈ ਮਾਤਾ ਦੀ, ਜੈ ਮਾਤਾ ਦੀ। ਹਾਂਜੀ ਸੇਵਾਦਾਰੋ, ਚਾਹ ਖਤਮ ਹੋ ਗਈ, ਚਾਹ ਜਲਦੀ ਲੈ ਕੇ ਆਓ ਜੀ, ਗਰਮਾ ਗਰਮ ਚਾਹ ਜਲਦੀ ਆਓ ਜੀ, ਲੈ ਕੇ ਫਟਾਫਟ ਆ ਜਾਓ ਭਗਤੋ, ਆ ਜਾਓ, ਸਾਈਡ ਤੇ ਲਾ ਲਓ ਗੱਡੀ ਜੀ, ਸਾਈਡ ਤੇ।
हेलो, जय माता दी भगवान। मीनाक्षी देवी जो अम्बाला से आई हुई
ਹਰ ਸੰਕਰਾਂਤੀ ਨੂੰ ਇੱਥੇ ਭੰਡਾਰਾ ਚਲਾਇਆ ਜਾਂਦਾ ਹੈ ਔਰ 25 ਸਾਲ ਤੋਂ ਲਗਾਤਾਰ ਮਹਾਮਾਈ ਦੇ ਦਰਬਾਰ ਤੇ ਇੱਥੇ ਭੰਡਾਰਾ ਚਲਾਇਆ ਜਾਂਦਾ ਹੈ। ਔਰ 25 ਸਾਲ ਟਾਈਮ ਥੋੜ੍ਹਾ ਨਹੀਂ ਹੁੰਦਾ। ਇੱਕ ਬੱਚਾ ਜਨਮ ਲੈ ਲਵੇ ਨਾ, ਇੱਕ ਬੱਚਾ, ਤੇ 25 ਸਾਲ ਦੀ ਉਮਰ 'ਚ ਉਹਦਾ ਵਿਆਹ ਕਰੀਦਾ। ਕਿਉਂ ਬਾਊ ਜੀ, ਸਹੀ ਆ? ਸਹੀ ਆ ਕਿ ਨਹੀਂ ਜੀ? ਔਰ ਅਸੀਂ 25 ਸਾਲ ਤੋਂ ਸੇਵਾ ਨਿਭਾ ਰਹੇ ਹਾਂ। ਔਰ ਅਸੀਂ ਮਹਾਮਾਈ ਕੋਲ ਅਰਦਾਸ ਕਰਦੇ ਹਾਂ ਕਿ ਸਾਨੂੰ ਇੰਨੀ ਕੁ ਸ਼ਕਤੀ ਦੇ ਵੀ ਇਹ ਲੰਗਰ ਏਦਾਂ ਹੀ ਚੱਲਦਾ ਰਹੇ। ਇੰਨੀ ਕੁ ਸਾਨੂੰ ਸ਼ਕਤੀ ਦੇ ਦੇਵੇ ਕਿ ਇਹ ਲੰਗਰ ਇਸੇ ਤਰ੍ਹਾਂ ਚੱਲਦਾ ਰਹੇ ਮਹਾਮਾਈ ਦੇ ਦਰਬਾਰ ਤੇ। ਔਰ ਭਗਤ ਆਉਂਦੇ ਰਹਿਣ, ਭਗਤਾਂ ਦੇ ਚਰਨ ਇਸ ਪਵਿੱਤਰ ਜਗ੍ਹਾ ਤੇ ਪੈਂਦੇ ਰਹਿਣ, ਮਹਾਮਾਈ ਦੇ ਗੁਣਗਾਨ ਹੁੰਦੇ ਰਹਿਣ, ਮਹਾਮਾਈ ਦੇ ਦਰਬਾਰ ਤੇ ਇੱਥੇ ਭੰਗੜੇ ਪੈਂਦੇ ਰਹਿਣ ਔਰ ਮਨੋਕਾਮਨਾ ਮਹਾਮਾਈ ਦੀਆਂ ਜਿਹੜੀਆਂ ਲੋਕ ਜਿੰਨੇ ਵੀ ਭਗਤ ਮੰਗਦੇ ਆ, ਮਨੋਕਾਮਨਾ ਪੂਰੀ ਹੁੰਦੀ ਰਵੇ। ਲਓ ਜੀ, ਪਨਬੱਸ, ਪਨਬੱਸ। ਲਓ ਜੀ, ਮੈਂ ਡਰਾਈਵਰ ਸਾਹਿਬ ਦਾ ਬੜਾ ਧੰਨਵਾਦੀ ਆ ਕਿ ਬੱਸ ਸਾਈਡ ਤੇ ਲਗਾ ਕੇ ਫਟਾਫਟ ਭਗਤਾਂ ਨੂੰ ਉਤਾਰ ਕੇ ਜ਼ਰੂਰ ਲੰਚ ਕਰਵਾਓ। 100 ਰੁਪਏ ਸਾਡੇ ਭਾਈ ਸਾਹਿਬ ਲੰਗਰ ਦੀ ਸੇਵਾ ਦੇ ਰਹੇ ਆ। ਜਿਸ ਖਜ਼ਾਨੇ 'ਚ ਮਾਇਆ ਆਈ ਹੈ, ਮਹਾਮਾਈ ਖਜ਼ਾਨੇ ਭਰਪੂਰ ਕਰੇ। ਤੁਹਾਡਾ ਦਿੱਤਾ ਇੱਕ ਇੱਕ ਪੈਸਾ, ਇੱਕ ਇੱਕ ਪੈਸਾ। ਬਾਊ ਜੀ, ਸੌਰੀ, ਤੁਹਾਡੇ ਕੋਲੋਂ ਮਾਫੀ ਮੰਗਦੇ ਆ। ਮੈਂ ਕਿਹਾ ਬਾਊ ਜੀ, ਹੁਣ ਗਾਂਹ ਤੋਂ ਨਹੀਂ ਹੁੰਦਾ।
ਅੱਜ ਸੰਗਰਾਂਦ ਦਾ ਸ਼ੁਭ ਦਿਹਾੜਾ ਜੀ, ਫੁੱਲ ਲੈ ਕੇ ਜਾਓ ਜੀ, ਫੁੱਲਾਂ ਦੇ ਨਾਲ ਮਹਾਮਾਈ ਦੇ ਚਰਨਾਂ 'ਚ ਹਾਜ਼ਰੀਆਂ ਭਰੋ, ਨਾਲੇ ਆਸ਼ੀਰਵਾਦ ਪਾਓ। ਮਹਾਮਾਈ ਸਾਰਿਆਂ ਨੂੰ ਬਹੁਤ ਬਹੁਤ ਖੁਸ਼ੀਆਂ ਦੇ, ਤੰਦਰੁਸਤੀ ਦੇ, ਮਨੋਕਾਮਨਾ ਪੂਰੀਆਂ ਕਰੇ। ਆਪ ਸਭ ਕੀ ਯਾਤਰਾ ਮੰਗਲਮਈ ਹੋ। ਜੈ ਮਾਤਾ।
ਮਹਾਰਾਜ, 13 ਤਰੀਕ ਦੇ ਐਤਵਾਰ ਜੀ, ਦੇਸੀ ਮਹੀਨੇ ਦੇ ਵਿਸਾਖ, ਮਹਾਮਾਈ ਮਿਹਰ ਕਰੇ, ਤੰਦਰੁਸਤੀ ਰੱਖੇ, ਭਰੇ ਪੰਜਾਬ ਦੇ ਖੁੱਲੇ ਦਿਨ ਚ ਬਹੁਤ ਸਾਲ ਤੋਂ।